ਸੁਤ ਕੋ ਮੋਹ ਨ ਮਨ ਮੈਂ ਆਵੇ, ਜੋ ਜਗ ਮੈਂ ਨਿਜ ਬੰਸ ਵਧਾਵੇ।
ਪੁੱਤਰਾਂ ਦਾ ਪਿਆਰ ਤੇਰੇ ਮਨ ਦੇ ਵਿੱਚ ਕਦੀ ਵੀ ਨਹੀਂ ਜਾਗਦਾ ਕਿ ਲੋਕ ਤਾਂ ਇਹ ਜੱਗ ਵਾਲੇ ਤੇ ਸੋਚਦੇ ਨੇ ਕਿ ਸਾਡੇ ਘਰ ਪੁੱਤਰ ਨੇ ਜਨਮ ਲਿਆ ਹੈ, ਸਾਡੀ ਕੁੱਲ ਵਧੀ ਹੈ, ਸਾਡੀ ਅੰਸ਼ ਵਧੀ ਹੈ, ਪਰ ਤੇਰੇ ਮਨ ਦੇ ਵਿੱਚ ਕਦੀ ਇਹ ਵਿਚਾਰ ਨਹੀਂ ਆਏ।
ਪੁੱਤਰਨ ਕੇ ਹਿਤ ਨਰ ਸਭੈ ਕਰਹਿ ਅਨਕ ਪ੍ਰਯਾਸ। ਤਿਨ ਕੋ ਅਬੈ ਅਨਾਥ ਕਰ ਸਾਧ ਬਨਾ ਦੁਖ ਰਾਸ।
ਪੁੱਤਰਾਂ ਦੇ ਪਿਆਰ ਤੇ ਮੋਹ ਦੇ ਵਿੱਚ ਸਾਰੇ ਸੰਸਾਰੀ ਲੋਕ ਬੜੇ ਯਤਨ ਕਰਦੇ ਨੇ। ਤੂੰ ਹੁਣ ਅਨਾਥ ਬਣ ਕੇ ਸਾਧ ਬਣ ਗਿਆ ਹੈ, ਪਰ ਜਿਹੜੇ ਸੰਸਾਰੀ ਲੋਕ ਨੇ, ਪੁੱਤਰਾਂ ਵਾਸਤੇ ਤੇ ਭਰਾਵਾਂ ਨੂੰ ਵੀ ਨਾ ਠੱਗੀਆਂ ਮਾਰਦੇ ਨੇ। ਬਾਣੀ ਚ ਗੁਰੂ ਬਾਬਾ ਜੀ ਕਹਿੰਦੇ, ਬਹੁ ਪਰਪੰਚ ਕਰ ਕਰ ਧਨ ਲਿਆਵੇ, ਸੁਤ ਦਾਰਾ ਪੈ ਆਣ ਲੁਟਾਵੇ। ਮਨ ਮੇਰੇ ਭੂੰਡੇ ਕਪਟ ਨ ਕੀਜੈ, ਅੰਤਰ ਅੰਧੇਰਾ ਤੇਰੇ ਜੀ ਪੈ ਦੀਜੈ। ਉਹ ਪਰਾਇਆ ਧਨ ਵੀ ਇਕੱਠਾ ਕਰਕੇ ਪੁੱਤਰਾਂ ਵਾਸਤੇ ਲੈ ਕੇ ਆਉਂਦੇ ਨੇ। ਤੂੰ ਆਪਣੇ ਹੱਥੀਂ ਕਮਾਇਆ ਹੋਇਆ ਸਾਰਾ ਧਨ ਲੁਟਾ ਦਿੱਤਾ ਹੈ।
ਦਰਬ ਫਕੀਰਨ ਸਰਬ ਲੁਟਾਇਆ, ਅਬ ਜੋ ਬਾਕੀ ਤਿਨੈ ਦਿਵਾਇਆ।
ਫਕੀਰਾਂ ਨੂੰ ਸਾਰਾ ਧਨ ਲੁਟਾ ਦਿੱਤਾ ਹੈ, ਹੁਣ ਜਿਹੜਾ ਬਾਕੀ ਬਚਿਆ ਉਹ ਵੀ ਤੂੰ ਦਵਾਇਆ ਨਹੀਂ ਹੈ।
ਹੈ 760 ਜੋ ਬਾਕੀ, ਦਿਓ ਪਾਰਜਾ ਸੁਧ ਲਿਓ ਤਾਕੀ।
ਜਿਹੜੇ 760 ਰੁਪਏ ਦੌਲਤ ਖਾਂ ਵੱਲ ਬਾਕੀ ਨਿਕਲਦੇ ਸਨ, ਉਹ ਵੀ ਤੂੰ ਆਪਣੀ ਪਤਨੀ ਨੂੰ ਦੇ ਕੇ ਨਹੀਂ ਰੱਖੇ।
ਮੁੱਲਾ ਕਹੈ ਹਿਰਦੇ ਮੈਂ ਜਾਨਤ, ਪੁਰਬ ਕਰਮਨ ਤੇ ਅਨੁਮਾਨਤ।
ਮੂਲ ਚੰਦ ਜੀ ਕਹਿੰਦੇ, ਮੈਂ ਹਿਰਦੇ ਦੇ ਵਿੱਚ ਜਾਣਦਾ ਸੀ, ਤੇਰੇ ਪਹਿਲੇ ਕਾਰਜਾਂ ਤੋਂ ਅਨੁਮਾਨ ਲਾਇਆ ਸੀ।
ਇਹ ਹੋਵਤ ਇਕ ਦਿਵਸ ਫਕੀਰਾ, ਭੀ ਸਤ ਬਿਧ ਕੇ ਵੇਖ ਸਰੀਰਾ।
ਇਹ ਇੱਕ ਦਿਨ ਫਕੀਰ ਹੋ ਜਾਏਗਾ, ਉਸੇ ਤਰ੍ਹਾਂ ਹੋਈ। ਹੁਣ ਤੂੰ ਫਕੀਰੀ ਵੇਸ਼ ਧਾਰਨ ਕਰ ਲਿਆ ਹੈ।
ਸੁਨੈ ਜੈ ਰਾਮ ਨਾਨਕੀ ਬੈਨਾ, ਪੁਨ ਸ੍ਰੀ ਨਾਨਕ ਸਭ ਗੁਣ ਐਨਾ।
ਭਾਈਆ ਜੈ ਰਾਮ ਤੇ ਭੈਣ ਨਾਨਕੀ ਜੀ ਨੇ ਸਾਰੀ ਗੱਲ ਸੁਣੀ ਹੈ, ਜਿਹੜੇ ਗੁਰੂ ਨਾਨਕ ਬਾਬਾ ਜੀ ਗੁਰੂ ਗੁਣਾਂ ਦੀ ਖਾਨ ਭੈਣ ਨਾਨਕੀ ਦੇ ਘਰ ਸਨ।
ਉੱਤਰ ਤਿਨ ਕੋ ਦੇ ਨ ਕੋ ਕਈ, ਮਸਤ ਵੱਡ ਜਾਣੇ ਸੋ।
ਉਹਨਾਂ ਨੇ ਕੋਈ ਵੀ ਉੱਤਰ ਨਹੀਂ ਦਿੱਤਾ। ਸੁਤੇ ਸਿੰਘ ਬੜੀ ਸਮਝ ਦੇ ਨਾਲ ਚੁੱਪ ਬੈਠੇ ਰਹੇ ਹਨ।
ਦੌਲਤ ਖਾਨ ਨਰੇਸ਼ ਧਨ ਭੇਜ ਦਿਓ ਤੇ ਕਾਲ, 80 ਵਦਕ ਪੁਨ 300 ਆਨੇ ਨਿਕਟ ਗੋਪਾਲ।
ਨਵਾਬ ਦੌਲਤ ਖਾਨ ਨੇ ਉਸ ਦਾ ਨੇ ਧਨ ਭੇਜ ਦਿੱਤਾ ਹੈ, 380 ਰੁਪਏ ਗੋਪਾਲ ਨਾਮ ਦਾ ਲੈ ਕੇ ਮਨੁੱਖ ਆਇਆ ਹੈ।
ਲੀਨ ਜੈ ਰਾਮ ਹਾਥ ਸੋ ਦਰਵਾਜ਼ਾ, ਸੁਲਖਣੀ ਟੇਕ ਦੇ
ਭਾਈਆ ਜੈ ਰਾਮ ਜੀ ਨੇ ਆਪਣੇ ਹੱਥ ਦੇ ਵਿੱਚ ਉਹ ਧਨ ਲਿਆ ਹੈ, ਸਾਰਾ ਧਨ ਲੈ ਕੇ ਮਾਤ ਸੁਲੱਖਣੀ ਜੀ ਨੂੰ ਦੇ ਦਿੱਤਾ।
ਕਰਤ ਰਹੇ ਸੋ ਖਾਨ ਪਾਲਾ, ਦਏ ਫਕੀਰਨ ਜਹਾਂ ਵਿਸਾਲਾ।
ਜਿਹੜਾ ਅੱਧਾ ਧਨ ਉਹ ਦੌਲਤ ਖਾਂ ਦੇ ਪਾਸ ਬਚਿਆ ਸੀ, ਉਹ ਸਾਰਾ ਫਕੀਰਾਂ ਮਹਾਤਮਾ ਨੂੰ ਵੰਡ ਦਿੱਤਾ।
ਸੋ ਬਾਸਰ ਤੈ ਬਿਤਿਓ ਸਗਰਾ, ਸਾਸ ਸਸੁਰ ਕੋ ਕਰਤਿਓ ਝਗਰਾ।
ਉਹ ਸਾਰਾ ਦਿਨ ਸੱਸ ਸਹੁਰਾ ਝਗੜਦੇ ਹੋਏ ਬਤੀਤ ਕਰ ਦਿੱਤਾ ਹੈ। ਰਾਤ ਪਈ ਹੈ, ਭੋਜਨ ਛਕ ਕੇ ਸੌਂ ਗਏ ਹਨ।
ਰਜਨੀ ਪਈ ਆਨ ਕਰ ਜਬਹੀ, ਭੋਜਨ ਕਰ ਪੌਡੇ ਕਰ ਸਭਹੀ।
ਪ੍ਰਭਾਤ ਹੋਈ, ਦੁੱਖ ਹਰਤਾ ਭਾਵ ਗੁਰੂ ਜੀ ਉੱਥੋਂ ਚੱਲ ਗਏ ਜਿੱਥੇ ਸ੍ਰੇਸ਼ਟ ਜਲ ਵਾਲੀ ਨਦੀ ਵਹਿ ਰਹੀ ਸੀ।
ਕਰ ਦਾਤਨ ਮੁਖ ਜਲਜ ਮੁਖ ਪਖਾਰਾ, ਪੁਨ ਮਜਨ ਕੀਏ ਦੇ ਮਜਾਰਾ।
ਦਾਤਨ ਕਰਕੇ ਕਮਲ ਮੁਖ ਧੋਤਾ ਹੈ ਆਪਣਾ ਸੁੰਦਰ ਮੁਖੜਾ, ਫਿਰ ਇਸ਼ਨਾਨ ਕਰਨ ਵਾਸਤੇ ਵੇਈਂ ਵਿੱਚ ਪ੍ਰਵੇਸ਼ ਕਰ ਗਏ ਹਨ।
ਬਹਿ ਨਿਕਸ ਕਰ ਪੋਂਛ ਸਰੀਰਾ, ਕੀਨੇ ਕੁਪੀਨੈ ਗੁਣੀ ਗਹੀਰਾ।
ਪਾਣੀ ਦੇ ਨਾਲ ਵਿੱਚੋਂ ਨਿਕਲ ਕੇ ਫਿਰ ਆਪਣੇ ਤਨ ਨੂੰ ਸਾਫ਼ ਕਰਕੇ ਵਸਤਰ ਪਹਿਨ ਲਏ ਹਨ।
ਪੇ ਇਥਿਤ ਤੈ ਹਿਰਿਓ ਰੋਰਾ, ਹੁਤੇ ਜਗਾਤੀ ਖੱਤਰੀ ਠੌਰਾ।
ਜਿੱਥੇ ਖੜੇ ਸਨ, ਉੱਥੇ ਨੇੜੇ ਉਹਨਾਂ ਦੇ ਕੋਈ ਰੌਲਾ ਸੁਣਿਆ। ਇੱਕ ਚੁੰਗੀ ਕਲਰਕ ਖੱਤਰੀ ਉੱਥੇ ਆਇਆ।
ਇਕ ਦਿਵਜ ਤੈਨ ਆਨ ਤੋ ਰੋਕਾ, ਦਿਉ ਜਗਾਤ ਆਨ ਤੋ ਸੋਕਾ। ਜਾ ਕੇ ਕਿਤਕ ਨਹੀਂ ਤੇ ਪਾਸੀ, ਦਿਵਜ ਕੀ ਦਸ਼ਾ ਦੇਖ ਅਬਿਨਾਸੀ।
ਉਸ ਖੱਤਰੀ ਨੇ ਇੱਕ ਬ੍ਰਾਹਮਣ ਤੇ ਗਊ ਨੂੰ ਆਉਂਦਿਆਂ ਤੋਂ ਰੋਕਿਆ ਤੇ ਕਿਹਾ, ਮੈਸੂਰ ਦੇਵੋ।
ਚੌਕਾ ਧੋਤੀ ਟਿਕਾ ਮਾਲਾ, ਭਲੇ ਬਨਾਉ ਲਖਿਓ ਕਿਰਪਾਲਾ।
ਕਿਰਪਾਲੂ ਗੁਰੂ ਜੀ ਨੇ ਵੇਖਿਆ, ਬ੍ਰਾਹਮਣ ਨੇ ਧੋਤੀ, ਟਿੱਕਾ ਤੇ ਜਪਮਾਲੀ ਪਹਿਨੀ, ਬੜੀ ਸੂਰਤ ਬਣਾਈ ਹੋਈ ਸੀ।
ਵਿਪਰ ਗਊ ਕੀ ਮੋਚਨ ਰੋਕਾ, ਤਿਸ ਪਰ ਸ੍ਰੀ ਗੁਰ ਕਹਿਓ ਸਲੋਕਾ।
ਬ੍ਰਾਹਮਣ ਦੀ ਗਊ ਦੀ ਰੋਕ ਹਟਾਉਣ ਵਾਸਤੇ ਗੁਰੂ ਜੀ ਨੇ ਫਿਰ ਇਸ ਤਰ੍ਹਾਂ ਗੁਰਬਾਣੀ ਦਾ ਸ਼ਬਦ ਉਚਾਰਨ ਕੀਤਾ ਹੈ।
ਸ਼ਲੋਕ ਮਹਲਾ ਪਹਿਲਾ। ਗਊ ਬ੍ਰਾਹਮਣ ਕੋ ਕਰ ਲਾਵੋ, ਗੋਬਰ ਤਰਨ ਨਾ ਜਾਈ। ਟੋਟੇ ਟਿੱਕਾ ਤਰ ਜਪਮਾਲੇ, ਤਾਨ ਮਲੇਛਾ ਖਾਈ। ਅੰਤਰ ਪੂਜਾ ਭਲੇ ਕਤੇਬਾ, ਸੰਜਮ ਧੁਰ ਕਾ ਪਾਈ। ਛੋਡੀ ਲੈ ਪਾਖੰਡਾ ਨਾਮ ਲੈ ਜਾਹੇ ਤਰੰਦਾ।
ਤੂੰ ਗਊ ਤੇ ਤੇ ਬ੍ਰਾਹਮਣ ਨੂੰ ਮਸੂਲ ਲਾਉਂਦਾ ਹੈ, ਇਹ ਗਊ ਦੇ ਗੋਹੇ ਨੇ ਤੇਰਾ ਪਾਰ ਉਤਾਰਾ ਨਹੀਂ ਕਰਨਾ। ਬੇਸ਼ੱਕ ਗੋਹੇ ਦੇ ਨਾਲ ਤੂੰ ਚੌਂਕੇ ਨੂੰ ਪੋਚਾ ਫੇਰਦਾ ਹੈ, ਪੋਤੀ ਬੰਨ੍ਹਦਾ ਹੈ, ਤਿਲਕ ਲਾਉਂਦਾ ਹੈ, ਮਾਲਾ ਚੁੱਕੀ ਫਿਰਦਾ ਹੈ, ਰਾਸ਼ਨ ਮੁਸਲਮਾਨਾਂ ਦਾ ਖਾਂਦਾ ਹੈ, ਘਰ ਦੇ ਵਿੱਚ ਮੂਰਤੀ ਪੂਜਾ ਕਰਦਾ ਹੈ, ਪਰ ਇਸਲਾਮੀ ਮਤ ਕਿਤਾਬਾਂ ਪੜ੍ਹਦਾ ਹੈ, ਉਹਨਾਂ ਦੀ ਰੀਤੀ ਅਨੁਸਾਰ ਚੱਲਦਾ। ਇਹ ਪਖੰਡ ਛੱਡ ਦੇ, ਨਾਮ ਲੈਣ ਦੇ ਨਾਲ ਹੀ ਬੇੜਾ ਪਾਰ ਹੋਣਾ ਹੈ। ਕਿਉਂਕਿ ਜਿਹੜਾ ਤੂੰ ਬਾਹਰੋਂ ਤੇ ਬ੍ਰਾਹਮਣ ਬਣਿਆ ਹੈ, ਗੱਲਾਂ ਤੂੰ ਤਾਜ ਮੁਸਲਮਾਨਾਂ ਦੀਆਂ ਮੰਨਦਾ ਹੈ, ਦੋ ਤੇ ਛੱਡ। ਗੁਰੂ ਬਾਬਾ ਜੀ ਕਹਿੰਦੇ ਜਿਹੜੇ ਦੋ ਬੇੜੀਆਂ ਦੇ ਵਿੱਚ ਹੈ ਨਾ, ਉਹਨਾਂ ਦਾ ਕਦੀ ਪਾਰ ਉਤਾਰਾ ਨਹੀਂ ਹੁੰਦਾ। ਕਿ ਇਹਨਾਂ ਨੇ ਕਿਸੇ ਨੇ ਭਾਵੇਂ ਕਿੰਨਾ ਮਰਜ਼ੀ ਪੋਚਾ ਫੇਰੀ ਜਾ, ਸੁੱਧਤਾ ਕਰੀ ਜਾ। ਗੁਰੂ ਬਾਬਾ ਜੀ ਬਾਣੀ 'ਚ ਵੀ ਕਹਿੰਦੇ ਨਾ, ਤਨ ਧੋਤੇ ਮਨ ਅੱਛਾ ਨਾ ਹੋਵੇ। ਬਾਹਰੀ ਭੇਸ ਦੇ ਨਾਲ ਮਨ ਤੇ ਕੋਈ ਵੀ ਅਸਰ ਨਹੀਂ ਹੁੰਦਾ। ਤੈਨੂੰ ਨਾਮ ਰਸਨਾ ਦੇ ਨਾਲ ਜਪਣਾ ਹੀ ਪਏਗਾ।
ਮਹਲਾ ਪਹਿਲਾ। ਮਾਨਸ ਖਾਣੇ ਕਰੈ ਨਿਵਾਜ, ਸਰੀਰ ਬਗਾਨ ਤਿਨ ਗਲ ਤਾਗ। ਤਿਨ ਕਰ ਬ੍ਰਾਹਮਣ ਪੂਰੈ ਨਾਦ, ਨਾ ਪਿਆਵੈ ਹੋਏ ਸਾਦ।
ਮਨੁੱਖ ਦਾ ਮਾਸ ਖਾਣ ਵਾਸਤੇ ਨਮਾਜ਼ ਪੜ੍ਹਦੇ ਹਨ, ਸੂਰੀ ਫੇਰਨ ਵਾਸਤੇ ਆਪਣੇ ਗਲ ਦੇ ਵਿੱਚ ਪਵਿੱਤਰ ਜਨੇਊ ਪਾਉਂਦੇ ਨੇ, ਉਹਨਾਂ ਦੇ ਘਰ ਨੂੰ ਬ੍ਰਾਹਮਣ ਸ਼ੰਖ ਵਜਾਉਂਦਾ ਹੈ। ਗੁਰੂ ਬਾਬਾ ਜੀ ਨੇ ਜਿਹੜਾ ਪਿੱਛੇ ਆਪਾਂ ਵਿਚਾਰ ਕੀਤੀ, ਸਤਿਗੁਰੂ ਜੀ ਕਹਿੰਦੇ ਜਿਹੜਾ ਪਾਪ ਕਰਨਾ, ਜੀਵ ਹੱਤਿਆ ਕਰਕੇ ਇਹ ਜਨੇਊ ਪਹਿਨਦੇ ਹੋ, ਇਹਨੇ ਸਾਥ ਨਹੀਂ ਨਿਕਲਣਾ। ਜਿਹੜੇ ਸਾਥ ਨਿਕਲਣ ਵਾਲੀ ਹੈ, ਦਇਆ, ਕਪਾਹ, ਸੰਤੋਖ, ਸੂਤ, ਜਤ ਗੰਢੀ, ਸਤ ਵਟ, ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਕੱਖ। ਜੇ ਤੇਰੇ ਕੋਲ ਦਇਆ ਹੈ, ਧਰਮ ਹੈ, ਸਤ ਹੈ, ਜਿਹਦੇ ਨਾਲ ਸ਼ਬਦ ਦੇ ਨਾਲ ਜੁੜਿਆ ਜੀਵ ਦਾ ਪਾਰ ਉਤਾਰਾ ਹੁੰਦਾ ਹੈ।
ਕੂੜੇ ਰਾਜ ਕੂੜਾ ਵਾਪਾਰ, ਕੂੜ ਕਰੈ ਹਾਰ। ਸੁਨਤ ਸਤਿਗੁਰ ਤੇ ਤਰਕ ਸਮੇਤਾ, ਭਇਓ ਗਵਾਇਆ ਚਰਨ ਖੱਤਰੀ ਚਿਤ ਚੇਤਾ।
ਸਤਿਗੁਰੂ ਦੇ ਗੁਰੂ ਬਾਬਾ ਜੀ ਦੇ ਤਰਕ ਸਮੇਤ ਸ਼ਬਦ ਸੁਣ ਕੇ ਕਲਰਕ ਖੱਤਰੀ ਗੁਰੂ ਜੀ ਦੇ ਚਰਨਾਂ ਤੇ ਢਹਿ ਕੇ ਪਿਆ ਹੈ।
ਮੈਂ ਭੁੱਲੇ ਤੁਮ ਮਾਰਗ ਪਾਇਓ, ਤਨ ਲਾਲਚ ਤੇ ਚਿਤ ਬਿਰਮਾਇਓ।
ਮੈਂ ਭੁੱਲਿਆ ਹੋਇਆ ਸੀ, ਮੈਨੂੰ ਅਸਲੀ ਰਾਹ ਵਿਖਾ ਦਿੱਤਾ ਹੈ। ਤਨ ਦੇ ਲਾਲਚ ਤੋਂ ਮੇਰੇ ਚਿੱਤ ਨੂੰ ਹਟਾਇਆ ਹੈ।
ਹੇਰ ਕਿਰਪਾ ਕਰ ਨਾਮ ਦ੍ਰਿੜਾਵਾ, ਧਰ ਕੇ ਕਸਤ ਤੇ ਮੋਹ ਨਸਾਵਾ।
ਹੇ ਕਿਰਪਾ ਕਰਕੇ, ਦ੍ਰਿਸ਼ਟੀ ਕਰਕੇ ਮੈਨੂੰ ਨਾਮ ਮੇਰੇ ਹਿਰਦੇ ਦੇ ਵਿੱਚ ਵਸ ਜਾਏ।
ਜਨਮ ਮਰਨ ਦੇ ਕਸ਼ਟ ਤੋਂ ਮੈਂ ਮੁਕਤ ਹੋ ਜਾਵਾਂ।
ਬਹੁਰ ਗਏ ਉਦਿਆਨ ਮਝਾਰਾ, ਬੈਸੇ ਤਹ ਜਗ ਗੁਰ ਕਰਤਾਰਾ।
ਸਤਿਗੁਰੂ ਜੀ ਨੇ ਐਸੀ ਕਿਰਪਾ ਕੀਤੀ, ਮਾਇਆ ਮੋਹ ਤੋਂ ਰਹਿਤ ਕਰ ਦਿੱਤਾ, ਫਿਰ ਜੰਗਲਾਂ ਵਿੱਚ ਚਲੇ ਗਏ। ਕਰਤਾਰ ਰੂਪ ਗੁਰੂ ਬਾਬਾ ਜੀ ਜੰਗਲ ਦੇ ਵਿੱਚ ਜਾ ਕੇ ਇੱਕ ਥਾਂ ਬੈਠ ਗਏ।
ਦੋਹਰਾ। ਪੁਨ ਪੁਰ ਪਰੇ ਨ ਆਏ ਕੇ ਬਾਹਰ ਬਾਸਰ ਰੈਨ। ਸਮਾਂ ਬਿਤਾਵੈ ਸਤਿਗੁਰੂ ਸ੍ਰੀ ਅੰਗਦ ਸੁਨ ਬੈਨ।
ਫਿਰ ਗੁਰੂ ਬਾਬਾ ਜੀ ਨਗਰ ਦੇ ਵਿੱਚ ਨਹੀਂ ਆਏ, ਦਿਨ ਰਾਤ ਬਾਹਰ ਹੀ ਰਹਿਣ ਲੱਗੇ। ਹੇ ਧੰਨ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ, ਮੇਰੇ ਬਚਨ ਸੁਣੋ। ਉਹ ਜੰਗਲ ਦੇ ਵਿੱਚ ਰਹਿ ਕੇ ਪ੍ਰਭੂ ਸਿਮਰਨ ਦੇ ਵਿੱਚ ਹੀ ਸਮਾਂ ਬਤੀਤ ਕਰਨ ਲੱਗੇ।
ਬਾਲਾ ਬਰਤਨ ਬਹੁਰੋ ਮੂਲਾ, ਲਗਤ ਨ ਭੇਦ ਭਰਮ ਮੈਂ ਭੂਲਾ।
ਭਾਈ ਬਾਲਾ ਜੀ ਕਹਿੰਦੇ, ਫਿਰ ਮੂਲ ਚੰਦ ਜੀ ਐਸੇ ਕਰ ਅਸਲੀ ਭੇਦ ਨੂੰ ਜਾਣ ਨਾ ਸਕਿਆ, ਭਰਮ ਵਿੱਚ ਹੀ ਭੁੱਲਾ ਰਿਹਾ।
ਭਇਓ ਤਿਆਰ ਚੱਲ ਨਿਜ ਨਗਰਾ, ਸਦਨ ਸੰਵਾਰਨ ਕਾਰਜ ਸਗਰਾ।
ਆਪਣੇ ਨਗਰ ਵੱਲ ਜਾਣ ਲਈ ਤਿਆਰ ਹੋਣ ਲੱਗਾ ਹੈ ਤਾਂ ਕਿ ਆਪਣੇ ਨਗਰ ਵਿੱਚ ਜਾ ਕੇ ਕੰਮ ਕਾਰ ਸੰਭਾਲ ਲਵੇ।
ਆਨਨ ਸੋ ਏਵ ਗਿਰਾ ਉਚਾਰੇ, ਸੁਨੋ ਸੁਲਖਨੀ ਸੁਤਾ ਹਮਾਰੀ।
ਫਿਰ ਮੁਖ ਤੋਂ ਕਹਿਣ ਲੱਗਾ ਹੈ ਮਾਤ ਸੁਲੱਖਣੀ ਜੀ ਨੂੰ ਕਿ ਸੁਲੱਖਣੀ ਬੇਟਾ, ਇੱਥੇ ਹੁਣ ਤੇਰਾ ਰਹਿਣ ਦਾ ਕੋਈ ਕੰਮ ਨਹੀਂ ਹੈ। ਤੇਰਾ ਪਤੀ ਲਾਜ ਛੱਡ ਕੇ ਫਕੀਰ ਹੋ ਗਿਆ ਹੈ।
ਅਪਰ ਕਵਨ ਕਰੈ ਨਿਰਵਹਿਵਾ, ਸਦਨ ਚਲੋ ਮੁਝ ਹਵੈ ਸੁਖ ਤਹਿਵਾ।
ਤੇਰਾ ਇੱਥੇ ਨਿਰਵਾਹ ਕੌਣ ਕਰੇਗਾ? ਹੁਣ ਸਾਡੇ ਘਰ ਚੱਲੋ, ਉੱਥੇ ਸੁੱਖ ਪਾਵੋਗੇ।
ਕਰਮ ਮੰਦ ਹਤ ਸੁਤਾ ਤੁਮਾਰਾ ਕਰ ਉਜਰੋ ਇਸ ਹਾਲ ਪਧਾਰੇ।
ਤੇਰੇ ਕੋਈ ਮਾੜੇ ਕਰਮ ਸਨ, ਇਸ ਹਾਲ ਕਰਕੇ ਪਤੀ ਘਰ ਉਜਾੜ ਦਿੱਤਾ ਹੈ।
ਪੰਡਤ ਨਾਨਕੀ ਬਦਨ ਤੇ ਨ ਬਨੈ ਇਹ ਬਾਤ, ਕਿਉ ਪਰਜਾਈ ਕੋ ਅਬੈ ਜਾਨ ਦਿਓ ਸੰਗ ਤਾਤ।
ਇਹ ਸੁਣ ਕੇ ਭੈਣ ਨਾਨਕੀ ਜੀ ਨੇ ਕਿਹਾ, ਇਸ ਤਰ੍ਹਾਂ ਗੱਲ ਨਹੀਂ ਹੋ ਸਕਦੀ, ਮੈਂ ਆਪਣੀ ਭਰਜਾਈ ਨੂੰ ਤੇਰੇ ਨਾਲ ਨਹੀਂ ਜਾਣ ਦਿਆਂਗੀ।
ਇੱਕ ਤੋ ਕਰੇ ਭਰਾਤ ਗਤ ਐਸੇ, ਦੁਤੀਏ ਜਾਤ ਪਰਜਾਈ ਤੈਸੇ।
ਇੱਕ ਤਾਂ ਮੇਰੇ ਭਰਾਤਾ ਨੇ ਫਕੀਰੀ ਵੇਸ਼ ਧਾਰਨ ਕਰ ਲਿਆ ਹੈ, ਦੂਸਰੀ ਮੇਰੀ ਭਰਜਾਈ ਵੀ ਚਲੀ ਜਾਏਗੀ।
ਕਿਹ ਬਿਧ ਉਰ ਮੈਂ ਧੀਰਜ ਧਰਹੂੰ, ਨਿਜ ਮਨ ਪਰਚਾ ਕਿਆ ਸੰਗ ਕਰਹੂੰ।
ਮੈਂ ਆਪਣੇ ਦਿਲ ਦੇ ਵਿੱਚ ਕਿਵੇਂ ਧੀਰਜ ਧਾਰਨ ਕਰਾਂ ਕਿ ਜਿਹੜਾ ਮੈਨੂੰ ਕੋਈ ਆਸਰਾ ਮਿਲ ਜਾਏ, ਮੈਂ ਤਾਂ ਇਹਨਾਂ ਦਾ ਹੀ ਆਸਰਾ ਤੱਕਿਆ ਹੈ।
ਚੰਦੂ ਰਾਣੀ ਬਹਿਣ ਲਾਏ, ਕੇ ਅਬਿਲੰਬ ਰਹੇ ਜਾਏ।
ਚੰਦੋ ਰਾਣੀ ਜੀ ਬੋਲੀ ਹੈ, ਕਿਵੇਂ ਕਿਸ ਦੇ ਆਸਰੇ ਇੱਥੇ ਰਹੇ, ਇਹਦਾ ਪਤੀ ਤਾਂ ਫਕੀਰ ਹੋ ਗਿਆ ਹੈ।
ਏਠਾ ਰਹਿਨ ਬਨੈ ਨਾ ਏਕੋ, ਨਿਕਟ ਨਾ ਸਾਸ ਸਸੁਰ ਕਰ ਜਿਹ ਕੋ।
ਇਹ ਤੇ ਹੁਣ ਕਿੱਥੇ ਰਹਿਣਾ ਕਰੇਗੀ? ਇਹਦੇ ਸੱਸ ਸਹੁਰਾ ਵੀ ਘਰ ਨਹੀਂ ਰਿਹਾ ਨਾ।
ਕਰਕੇ ਖਰਚ ਅਨਿਕ ਵਿਧ ਜੇਈ, ਹੇਤੂ ਬਿਨਾ ਕੋ ਸਾਰ ਨ ਲਈ।
ਘਰਾਂ ਦੇ ਅਨੇਕ ਖਰਚ ਹੁੰਦੇ ਨੇ, ਆਪਣਿਆਂ ਤੋਂ ਬਗੈਰ ਕੌਣ ਸਾਰ ਦੂਸਰਾ ਲੈਂਦਾ ਹੈ?
ਅਹੈ ਆਤਮਜ ਬੈਸ ਲਗ ਹਿਰਦੈ ਨ ਸੁਧ ਤਿਨ ਕੋਏ। ਪਿਤਾ ਨਾਮ ਦੁਲਾਰਹੀ ਭੇ ਅਨਾਥ ਸਮ ਸੋਏ।
ਇਹਨਾਂ ਦੇ ਪੁੱਤਰ ਹਾਲੇ ਬਹੁਤ ਛੋਟੇ ਨੇ, ਉਹਨਾਂ ਨੂੰ ਹਾਲੇ ਕਿਸੇ ਗੱਲ ਦੀ ਸੋਝੀ ਨਹੀਂ ਹੈ। ਪਿਤਾ ਦਾ ਪਿਆਰ ਵੀ ਨਹੀਂ ਕਰਦਾ, ਅਨਾਥਾਂ ਵਰਗੇ ਹੋ ਗਏ ਨੇ। ਉਹ ਆਪ ਤਾਂ ਫਕੀਰੀ ਵੇਸ ਧਾਰ ਕੇ ਜੰਗਲਾਂ ਦੇ ਵਿੱਚ ਚਲੇ ਗਏ ਨੇ। ਚੰਦੋ ਰਾਣੀ ਜੀ ਬੜੇ ਕਠੋਰ ਸ਼ਬਦ ਬੋਲਦੇ ਹੋਏ ਮਾਤ ਸੁਲੱਖਣੀ ਜੀ ਨੂੰ ਆਪਣੇ ਨਾਲ ਲੈ ਜਾਂਦੇ ਨੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਫਿਰ ਕਿਵੇਂ ਪਹਿਲੀ ਉਦਾਸੀ ਆਰੰਭ ਕਰਦੇ ਹਨ, ਇਸ ਵਿਚਾਰ ਨੂੰ ਕੱਲ੍ਹ ਸਰਵਣ ਕਰਨਾ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ ਭੁੱਲਾਂ ਦੀ ਖਿਮਾ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਿੰਦਾ ਹੈ। ਬੋਲਦਿਆਂ ਕਿ ਨਹੀਂ ਅਨੇਕ ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਜੀ ਦਾ ਇਤਿਹਾਸ ਸਮੁੰਦਰ ਹੈ, ਅਥਾਹ ਹੈ, ਕਿਉਂਕਿ ਜਿੰਨੀ ਗੁਰੂ ਨੇ ਬੁੱਧ ਬਖਸ਼ੀ, ਉਸ ਬੁੱਧ ਅਨੁਸਾਰ ਆਪਾਂ ਗੁਰੂ ਨਾਨਕ ਬਾਬਾ ਜੀ ਦੇ ਜੀਵਨ ਦੀ ਵਿਚਾਰ ਕਰਨਾ ਕੀਤੀ ਹੈ। ਹੁਣ ਪਾਵਨ ਪਵਿੱਤਰ ਰਹਿਰਾਸ ਦੀ ਬਾਣੀ ਦਾ।